ਆਹ ਦੇਖੋ, ਦਿਨ ਸ਼ਨੀਵਾਰ ਆ, ਸਵੇਰ ਤੋਂ ਹੀ ਜਿਹੜਾ ਆਹ ਮੇਲਾ ਲੱਗ ਗਿਆ, 100-100 ਰੁਪਏ ਦੇ ਵਿੱਚ ਸੂਟ ਦੇਈ ਜਾਂਦੇ ਆ।
ਭਾਜੀ, ਅੱਜ ਸ਼ਨੀਵਾਰ ਤੇ ਕੱਲ ਐਤਵਾਰ, ਮਹਾ ਸੇਲ ਆ। ਚੱਕੋ 50-50 ਰੁਪਏ ਟੀ-ਸ਼ਰਟ, ਉਹ ਵੀ ਐਡੀਡਸ ਦੀ।
ਅੱਛਾ, 100-100 ਰੁਪਏ ਦਾ ਸੂਟ ਤੇ 50-50 ਰੁਪਏ ਦੀ ਟੀ-ਸ਼ਰਟ ਵੀ ਦੇ ਰਹੇ ਹੋ।
ਬ੍ਰਾਂਡਡ ਆਹ ਦੇਖੋ ਭਾਜੀ, ਨਾਲੋਂ ਨਾਲ ਜੋ ਕਹੀਦਾ ਜ਼ਬਾਨ ਪੂਰੀ ਕਰ ਦਈਦੀ ਆਪਾਂ।
ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ 5-500 ਦਾ ਇੱਕ, ਇੱਥੇ 500 ਦੇ ਤਿੰਨ ਕਰਤੇ ਆ।
ਭਾਜੀ 500 3 165 ਰੁਪਏ ਦਾ ਸੂਟ ਵੀ ਕਰਤਾ ਨਾਲੋਂ ਨਾਲ ਡਿਜੀਟਲ।
ਅੱਜ ਸ਼ਨੀਵਾਰ ਆ, ਅੱਜ ਸ਼ਨੀਵਾਰ, ਕੱਲ ਐਤਵਾਰ, 2 ਦਿਨ ਦਾ ਵੱਡੇ ਫਾਇਦੇ ਹੋਣੇ ਆ, ਬਾਕੀ ਬੁੱਧ ਵੀਰਵਾਰ ਤੱਕ ਇਦਾਂ ਹੀ।
ਹਲੋ, ਪਿਓਰ ਕਰੇਬ ਔਰਗੈਂਜ਼ਾ ਸੂਟ ਦੁਪੱਟਾ 200 200 ਰੁਪਏ।
ਆਹ ਹੁਣ ਤੁਸੀਂ ਚੈੱਕ ਕਰ ਲਓ, ਕੋਈ 500, ਕੋਈ 700,
ਆਹ ਚਨੌ ਦੀਆਂ ਚੁੰਨੀਆਂ ਨਾਲ 200 200 ਦਾ ਸੂਟ ਭਾਜੀ। ਹਲੋ, ਆ ਚੱਕੋ ਜੀ 200 ਰੁਪਏ।
ਬਸ ਲੈ ਜਾਓ।
ਪੂਰੀ ਦੁਕਾਨ ਸੇਲ ਤੇ ਚੱਕੋ 250 ਰੁਪਏ ਭਾਜੀ। ਐਦਾਂ ਦਾ ਸੂਟ, ਐਦਾਂ ਦਾ ਡਿਜ਼ਾਈਨਰ ਡਿਜੀਟਲ ਦੁਪੱਟਾ, ਜਿਹੜਾ ਬਾਜ਼ਾਰ 'ਚ 600 700, ਐਲੋ ਬਾਬੇ ਨੇ 350 ਰੁਪਏ।
ਆਹ ਦੇਖੋ, ਜਿਹੜੇ 12-1200, 14-1400 ਦੇ 450 ਰੁਪਏ ਦਾ ਸੂਟ ਕਰਤਾ।
ਆਹ ਦੇਖੋ ਪੀਸ, ਆ ਪੂਰੇ ਪੰਜਾਬ ਦੀ ਗਰੰਟੀ ਭਾਜੀ 450 ਦੀ। ਆ ਦੇਖੋ ਪੈਕ ਦੇ ਪੈਕ ਮੁੱਠੇ ਬਾਬੇ ਦੀ ਹੱਟੀ ਦੇ 450।
ਦੇਖੋ, ਲੈ ਜਾਓ। ਆਹ ਲਓ, ਲੈ ਲਓ ਜਿੰਨਾ ਮਰਜੀ।
ਚੱਕ ਲਓ 450।
12-1200 ਵਾਲੇ ਸੂਟ 450 ਚ।
ਆ ਚੱਕੋ 450। ਗੱਲਾਂ ਨਹੀਂ ਕਰਦੇ ਭਾਜੀ, ਇਹੀ ਦੁਕਾਨਦਾਰ ਇਹ ਸੂਟ ਇੱਕ ਨਾ ਇੱਕ ਫ੍ਰੀ ਦੇ ਰਹੇ, 2000 ਦੇ ਦੋ ਕਹਿ ਰਹੇ ਆ।
ਹਾਂ,
ਇੱਥੇ ਕਿੰਨੇ? 2000 ਦੇ ਦੋ, ਇੱਥੇ 900 ਦੇ ਦੋ, ਉਹ ਵੀ ਹੈਂਡ ਵਰਕ ਨਾਲ।
ਇੱਥੇ 900 ਦੇ ਦੋ,
ਚੱਕੋ ਜੀ
450 ਰੁਪਏ ਦਾ ਸੂਟ। ਜਿਹਨੇ ਵਿਆਹ ਸ਼ਾਹੀ ਦਾਜ ਵਿੱਚ ਕੱਪੜਾ ਬਾਜ਼ਾਰ ਚ ਆ ਕੇ ਤੁਸੀਂ 50,000 ਦਾ ਲੈਣਾ, ਉਹ ਇੱਥੇ 20-22,000 ਦੇ ਦੇਣਾ ਸੀ।
ਪਿਓਰ ਮਸਲੀਨ ਦੇ ਸੂਟ, ਚੁੰਨੀਆਂ ਪਿਓਰ ਦੀਆਂ, ਬਾਜੂ ਕੱਢੇ ਹੋਏ, ਦੁਪੱਟੇ ਨਾਲ ਡਿਜ਼ਾਈਨਰ, ਨਾ 995 ਨਾ 1095।
ਹਾਂ ਜੀ,
ਹਲੋ ਭਾਜੀ, ਢੇਰਾਂ ਢੇਰ 500।
ਹਾਂਜੀ, 5-500 ਚ ਕਰਦੇ, 5-500 ਦੇ ਵਿੱਚ ਰੇਟ।
ਰੇਟਾਂ ਦਾ ਇਤਿਹਾਸ ਬਣਾ ਦਿੱਤਾ ਬਾਬੇ ਦੀ ਹੱਟੀ, ਜਲੰਧਰ ਬੱਸ ਅੱਡੇ ਸਾਹਮਣੇ। ਚੱਕੋ 500 ਰੁਪਏ।
700, 800, 900 ਦੇ ਸੂਟ 100-100 ਰੁਪਏ ਚ ਦੇਤੇ ਆ। ਇੱਧਰ ਦੇ ਤੇ ਜਿਹੜੇ 25-2500 ਦੇ ਸੂਟ 5-500, 7-7।
5 500 ਬੀਬੀ ਪੰਜ। ਭਾਜੀ ਜੰਗਲ ਸੂਟ ਸਲਵਾਰ ਦੇ ਪੋਚੇ ਬਾਜੂ ਨਾਲ, ਚੁਣਾਉਣ ਦੀ ਚੁੰਨੀ ਨਾਲ, ਨਾ 2200 ਨਾ 2500, 650 ਦਾ।
30 ਸਤੰਬਰ ਤੱਕ ਆ ਪੂਰਾ ਮਹੀਨਾ ਏਦਾਂ ਹੀ ਫਾਇਦੇ ਕਰਨੇ ਆ।
ਆਹ ਦੇਖੋ ਪੀਸ ਭਾਜੀ, 700 ਰੁਪਏ ਲੈ ਜਾਓ ਹੈਂਡ ਵਰਕ ਨਾਲ।
ਆਹ ਦੇਖੋ,
700 ਚ ਕਰੇਬ ਦਾ ਸੂਟ, ਇੱਕ ਤੋਂ ਇੱਕ ਨਜ਼ਾਰਾ, ਇੱਕ ਤੋਂ ਇੱਕ ਵੱਡਾ ਫਾਇਦਾ, ਮੈਂ ਕਹਿੰਦਾ ਗਰੰਟੀ ਚੈਲੰਜ ਨਾਲ। ਇਹ ਲਓ 800 ਰੁਪਏ ਲੈ ਜਾਓ। ਆਹ ਦੇਖ ਲਓ ਗਲਾਸ ਦੇ ਸੂਟ ਪਿਓਰ ਹੈਂਡ ਵਰਕ ਨਾਲ, ਹਜ਼ਾਰ ਹਜ਼ਾਰ ਰੁਪਏ ਕਰਤੇ ਆ
ਹਾਂਜੀ, ਜਿਹੜੇ ਬਾਜ਼ਾਰ 'ਚ 3-3 ਹਜ਼ਾਰ 'ਚ ਡੰਮੀਆਂ ਦੇ ਲਾ ਕੇ ਸੂਟ, ਬਾਬੇ ਦੀ ਹੱਟੀ ਦੇ 1-1 ਹਜ਼ਾਰ 'ਚ।
ਭਾਜੀ। ਪਿਓਰ ਕਰੇਬ ਡਿਜੀਟਲ, ਹਾਏ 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 ਹਾਏ, ਆ ਤਾਂ ਗੱਲ ਹੀ ਬਣ ਗਈ। ਚੁੰਨੀ ਫੁੱਲ ਪਿਓਰ ਦੀ। ਆ ਲੋ 1300 ਰੁਪਏ ਚ ਲੈ ਜਾਓ।
ਲਓ, ਆਹ ਦੇਖੋ, 13-1300 'ਚ ਰੰਗ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਪਿਓਰ ਸ਼ਿਮਰ ਦਾ ਸੂਟ, ਜਿਹਨੇ ਇਹ ਨਹੀਂ ਲਿੱਤਾ ਉਹਨੇ ਕੁਝ ਨਹੀਂ ਲਿੱਤਾ, ਕਿਉਂਕਿ ਆਪਾਂ ਰੇਟ ਦੇ ਦਿੱਤਾ 1500।
ਹਾਂਜੀ,
ਆ ਲੋ ਕਰਤਾ ਦੇਤਾ ਜੀ
1500 'ਚ ਕਰਤਾ ਸ਼ਿਮਰ ਦੇ ਸੂਟ। ਜਿਹੜੇ ਬਾਜ਼ਾਰ 'ਚ 4500 ਦਾ ਇੱਕ ਆ, ਇੱਥੇ 4500 ਦੇ ਤਿੰਨ, 15-1500 ਦੇ ਵਿੱਚ ਕਰਤੇ ਏਡੇ ਹੈ।
ਭਾਜੀ। ਹਲੋ, ਆ ਪਿਓਰ ਸਿਲਕ ਦਾ ਸੂਟ ਦੁਪੱਟਾ ਨਾਲ ਧਮਾਕੇਦਾਰ 1500। ਆਹ ਦੇਖੋ ਪੀਸ, ਆਹ ਦੇਖੋ ਦੁਪੱਟਾ।
ਹਾਂਜੀ।
ਆਹ ਦੇਖੋ, 2-2000 ਰੁਪਏ ਕਰਤਾ 8-8000 ਵਾਲਾ ਸੂਟ 2-2000 ਰੁਪਏ। ਆਹ ਲਓ 8500 ਰੁਪਏ ਦਾ ਸੂਟ, ਚੈਲੰਜ ਕਰਦੇ ਆ 8500 ਦਾ। ਆਹ ਲਓ 2000 ਰੁਪਏ ਚ ਲੈ ਜਾਓ।
ਹਾਂਜੀ, ਦੁਪੱਟੇ ਵੀ ਨਾਲ ਹੈਵੀ, ਬਾਜੂ ਵਰਕ, ਘੇਰੇ ਫਰੰਟ।
ਆਹ ਚੱਕੋ।
65-6500, 7-7000 ਵਾਲੇ ਸੂਟ 2-2000। ਚਲੋ ਜੀ, ਦਿਨ ਅੱਜ ਸ਼ਨੀਵਾਰ ਆ, ਆ ਬਾਬੇ ਦੀ ਹੱਟੀ ਤੇ ਪਹੁੰਚ ਗਏ ਆ। ਜਿਹੜੇ ਕਹਿੰਦੇ ਸੀ 100-100 ਰੁਪਏ ਦਾ ਸੂਟ ਦੇਣਾ, ਕੋਈ 700, ਕੋਈ 800, ਕੋਈ 1200, 100 ਰੁਪਏ ਦਾ ਸੂਟ। ਇੱਧਰ ਤੁਸੀਂ ਚੈੱਕ ਕਰ ਲਓ, ਸਵੇਰ ਤੋਂ ਹੀ ਇੱਥੇ ਰੌਣਕਾਂ ਲੱਗ ਗਈਆਂ। ਬਾਬਾ ਜੀ, ਦੇ ਰਹੇ ਹੋ 100-100 ਰੁਪਏ 'ਚ?
ਭਾਜੀ 100-100 ਰੁਪਏ ਦਾ ਸੂਟ ਦੇ ਰਹੇ ਸੀ। ਹਲੋ 50-50 ਰੁਪਏ ਟੀ-ਸ਼ਰਟ ਵੀ ਕਰਤੀ ਹੈ। ਆਹ ਚੱਕੋ 50-50 ਰੁਪਏ ਟੀ-ਸ਼ਰਟ, ਉਹ ਵੀ ਐਡੀਡਸ ਦੀ ਬ੍ਰਾਂਡਡ।
ਅੱਛਾ, 100-100 ਰੁਪਏ ਦਾ ਸੂਟ ਤੇ 50-50 ਰੁਪਏ ਦੀ ਟੀ-ਸ਼ਰਟ ਵੀ ਦੇ ਰਹੇ ਹੋ।
ਆਹ ਦੇਖੋ ਭਾਜੀ, ਨਾਲੋਂ ਨਾਲ ਜੋ ਕਹੀਦਾ ਜ਼ਬਾਨ ਪੂਰੀ ਕਰਦੀ ਦੀ ਆਪਾਂ।
ਸੋ ਦੇਖੋ, ਦਿਨ ਸ਼ਨੀਵਾਰ ਆ, ਸਵੇਰ ਤੋਂ ਹੀ ਜਿਹੜਾ ਆਹ ਮੇਲਾ ਲੱਗ ਗਿਆ, 100-100 ਰੁਪਏ ਦੇ ਵਿੱਚ ਸੂਟ ਦੇਈ ਜਾਂਦੇ ਆ।
ਭਾਜੀ ਅੱਜ ਸ਼ਨੀਵਾਰ ਤੇ ਕੱਲ ਐਤਵਾਰ, ਮਹਾ ਸੇਲ ਧਮਾਕਾ। ਤੇ ਸਤਿ ਸ੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ ਹੋ? ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਭਾਜੀ, ਨਜ਼ਾਰੇ ਬੰਦੇ ਨੇ ਆ, ਇੰਨਾ ਫਾਇਦਾ ਕਰਾ ਦੇਣਾ ਦਾਜਬਰੀ ਲਈ। ਨਰਾਤੇ ਹੋ ਰਹੇ ਨੇ ਸ਼ੁਰੂ, ਜੈ ਮਾਤਾ ਦੇ ਨਾਲ ਲੈ ਕੇ ਆਪਾਂ ਪਟਾਕੇ ਪਾ ਦੇਣੇ ਰੇਟਾਂ ਦੇ।
ਮਤਲਬ 100 ਰੁਪਏ ਦੇ ਸੂਟ ਤਾਂ ਦੇਣੇ ਆ, ਉਦੋਂ ਉੱਪਰ ਹੋਰ ਵੀ ਦਾਜਬਰੀ ਵਾਲੇ ਸੂਟਾਂ ਹੀ ਫਾਇਦਾ।
ਬੜਾ ਕੁਛ ਭਾਜੀ, ਆਇਓ ਐ ਨੂੰ ਆਇਓ, ਆ ਤੁਹਾਡੇ ਸਾਹਮਣੇ ਰਸ਼ ਹੈ, ਕੋਈ ਗੱਲ ਹੈ ਤਾਂ ਹੀ ਹੈ।
ਹਾਂ
ਆਪਾਂ ਬਹੁਤ ਵੱਡਾ ਫਾਇਦਾ ਕਰਦਾ। ਆਹ ਦੇਖੋ, ਭੈਣਾਂ ਭਰਾਵਾਂ ਨੇ ਵਧੀਆ ਵਧੀਆ ਕੱਪੜਾ ਲੈਣਾ। ਆਹ ਦੇਖੋ ਸੂਟ, ਇੱਕ ਤੋਂ ਇੱਕ ਪ੍ਰਿੰਟ।
ਹਾਂਜੀ ਜੀ
ਆਹ ਦੇਖੋ ਭਾਜੀ, ਲਿਲਨ ਦਾ ਸੂਟ ਪਿਓਰ 150 ਰੁਪਏ ਮੀਟਰ ਵਾਲਾ, 500 ਦੇ ਤਿੰਨ ਕਰਤੇ, 500 ਦੇ ਤਿੰਨ।
ਜੀ, ਹਾਂ। ਅੱਛਾ, 500 ਦੇ ਤਿੰਨ ਦੇਣੇ, ਇਹ ਚ ਪ੍ਰਿੰਟ ਬਥੇਰੇ ਮਿਲ ਜੂਗੇ।
ਭਾਜੀ ਬਹੁਤ ਕੁਛ ਮਿਲ ਜੂਗਾ, ਸੇਲ ਸ਼ੁਰੂ, 500 ਦੇ ਤਿੰਨ ਸੂਟ, ਇੱਕ ਤੋਂ ਇੱਕ ਪ੍ਰਿੰਟ ਦੇ ਨਾਲ, ਐਦਾਂ ਦੇ ਡਿਜੀਟਲ ਪ੍ਰਿੰਟ ਵੀ।
ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ 5-500 ਦਾ ਇੱਕ, ਇੱਥੇ 500 ਦੇ ਤਿੰਨ ਕਰਤੇ ਆ।
ਭਾਜੀ 500 ਦੇ ਤਿੰਨ, 165 ਰੁਪਏ ਦਾ ਸੂਟ ਵੀ ਕਰਤਾ ਨਾਲੋਂ ਨਾਲ ਡਿਜੀਟਲ।
ਅੱਜ ਸ਼ਨੀਵਾਰ ਆ, ਅੱਜ ਸ਼ਨੀਵਾਰ, ਕੱਲ ਐਤਵਾਰ, 2 ਦਿਨ ਦਾ ਵੱਡੇ ਫਾਇਦੇ ਹੋਣੇ ਆ, ਬਾਕੀ ਬੁੱਧ ਵੀਰਵਾਰ ਤੱਕ ਇਦਾਂ ਹੀ।
ਭਾਜੀ ਆ ਪੂਰੀ ਦੁਕਾਨ ਸੇਲ ਤੇ ਲਾਤੀ ਹੈ, ਪੂਰੀ ਦੁਕਾਨ।
ਹਾਂਜੀ,
ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ, ਆ ਲੋ ਪਿਓਰ ਕਰੇਪ ਔਰਗੈਂਜ਼ਾ ਸੂਟ ਦੁਪੱਟਾ 200 200 ਰੁਪਏ।
ਆਹ ਹੁਣ ਤੁਸੀਂ ਚੈੱਕ ਕਰ ਲਓ, ਕੋਈ 500, ਕੋਈ 700,
ਆ ਚਨੌਰ ਦੀਆਂ ਚੁੰਨੀਆਂ ਨਾਲ 200 200 ਦਾ ਸੂਟ ਭਾਜੀ। ਆ ਲੋ, ਆ ਚੱਕੋ ਜੀ 200 ਰੁਪਏ।
ਬਸ ਲੈ ਜਾਓ, ਮੁੜ ਕੇ ਮਿਲਣਾ ਨਹੀਂ। ਦੁਕਾਨ ਸਾਰੀ ਖਾਲੀ ਕਰਤੀ ਆ।
ਭਾਜੀ ਆ ਲੋ 200 ਰੁਪਏ।
ਦੇਖੋ, ਆਹ ਚੈੱਕ ਕਰ ਲਓ, ਕਢਾਈਆਂ ਕੱਢੇ ਸੂਟ ਆ, 2-200 ਰੁਪਏ ਚ, 5-500 ਰੁਪਏ ਬਾਜ਼ਾਰ ਚ।
ਆਹ ਦੇਖੋ 250 ਰੁਪਏ ਸੂਟ ਕਰਤੇ ਭਾਜੀ।
ਆ ਲਓ, ਸੋ ਦੁਪੱਟੇ ਵੀ ਨਾਲ।
ਚੱਕੀ ਚੱਲੋ ਪੂਰੀ ਦੁਕਾਨ ਸੇਲ ਤੇ ਚੱਕੋ 250 ਰੁਪਏ ਭਾਜੀ। ਇੱਕ ਤੋਂ ਇੱਕ ਆਰਟੀਕਲ ਜੀ, ਇੱਕ ਤੋਂ ਇੱਕ ਧਮਾਕਾ ਜੀ।
ਹਾਂਜੀ,
ਵੱਡੇ ਫਾਇਦੇ ਆ, ਦੇਖੋ ਲੈਸਾਂ ਵਾਲੇ ਸੂਟ ਪਿਓਰ ਧਮਾਕੇ ਦੇ ਰਹੇ ਆ ਭਾਜੀ।
ਜੀ,
ਆਹ ਦੇਖੋ ਸੂਟ
ਦੁਪੱਟੇ ਵੀ ਨਾਲ ਖੁੱਲੇ ਡੁੱਲੇ ਆ।
5 ਮੀਟਰ ਦਾ ਸੂਟ, ਐਦਾਂ ਦਾ ਸੂਟ, ਐਦਾਂ ਦਾ ਡਿਜ਼ਾਈਨਰ ਡਿਜੀਟਲ ਦੁਪੱਟਾ, ਜਿਹੜਾ ਬਾਜ਼ਾਰ 'ਚ 600 700, ਐ ਲੋ ਬਾਬੇ ਦੇ 350 ਰੁਪਏ।
ਸੋ ਚੈੱਕ ਕਰ ਲਓ, ਬਾਜ਼ਾਰ 'ਚ 700 ਦਾ ਇੱਕ ਆ, ਇੱਥੇ 700 ਦੇ ਦੋ, 350 ਚ ਸੂਟ ਦੇਣਾ।
ਆਹ ਦੇਖੋ ਭਾਜੀ ਸੂਟ ਜਲਵਾ ਧਮਾਕਾ, ਬਾਜ਼ਾਰਾਂ 'ਚ 1500, 2000, ਕੋਈ 1200।
ਹਾਂਜੀ, ਹਾਂਜੀ।
ਕਰੇਬ ਦਾ ਸੂਟ, ਸ਼ਿਮਰ ਦਾ ਸੂਟ 450। ਲੜਾਈਆਂ ਕਰਾ।
ਆ ਦੇਖੋ, ਜਿਹੜੇ 12 1200, 14 1400 ਦੇ 450 ਰੁਪਏ ਦਾ ਸੂਟ ਕਰਤਾ।
ਆਹ ਦੇਖੋ ਪੀਸ, ਆ ਪੂਰੇ ਪੰਜਾਬ ਦੀ ਗਰੰਟੀ ਭਾਜੀ 450 ਦੀ। ਆ ਦੇਖੋ ਸੂਟ,
ਦੇਖੋ, ਲੈ ਜਾਓ, ਨਾਲ ਨਾਲ ਖੋਲੀ ਜਾਂਦੇ ਆ, ਦੇਈ ਜਾਂਦੇ ਆ।
ਚੱਕੀ ਚੱਲੋ 450 ਭਾਜੀ।
ਜਿਹੜੇ 1200 1500 ਦਾ ਸੂਟ 450।
ਉਹ ਭਾਜੀ ਆ ਪੀਸ ਦੇਖੋ ਤੁਸੀਂ, ਆ ਲੈ ਬੀਬੀ ਨੇ ਨਾਲ ਹੀ ਖਿੱਚ ਲਿਆ, ਖੋਲਣ ਦੇ ਬੀਬੀ।
ਖੋਲ ਲੈਂਦੋ, ਖੋਲ ਲੈਂਦੋ ਬੀਬੀ।
ਆਹ ਦੇਖੋ ਸੂਟ, ਆ ਪੂਰਾ ਫਰੰਟ ਕੱਢਿਆ 1395, ਚੱਕੋ 450।
ਦੇਖੋ, ਵਿਆਹ ਸ਼ਾਹੀ ਦਾਜ ਦੇ ਕੱਪੜੇ ਜੇ ਲੈਣਾ ਵੱਡੇ ਫੇਰੇ,
ਦੇਖੋ ਖਲਾਰੇ ਪਾਤੇ ਨੇ 450 ਰੁਪਏ ਦੇ।
ਸੂਟਾਂ ਪਿੱਛੇ ਨਹੀਂ ਲੜਨਾ, ਸੂਟਾਂ ਪਿੱਛੇ ਨਹੀਂ ਲੜਨਾ, ਸੂਟਾਂ ਪਿੱਛੇ ਨਹੀਂ ਲੜਨਾ।
ਆਹ ਚੱਕੋ 450 ਰੁਪਏ।
ਲਓ, ਸੂਟਾਂ ਪਿੱਛੇ ਵੀ ਲੜਾਈ ਹੁੰਦੀ ਇੱਥੇ।
ਆਹ ਦੇਖੋ ਪੀਸ, ਇੱਕ ਤੋਂ ਇੱਕ ਆਰਟੀਕਲ 450 ਰੁਪਏ ਭਾਜੀ, 450।
ਦੇਖ,
ਇਹਨੂੰ ਕਹਿੰਦੇ ਪਿਓਰ ਕਰੇਬ, ਇਹਨੂੰ ਕਹਿੰਦੇ 450।
ਇਹ ਵੀ 450 ਦੇ ਵਿੱਚ ਦੇਤਾ।
ਆ ਪੈਕ ਦੇ ਪੈਕ ਮੁੱਠੇ ਬਾਬੇ ਦੀ ਹੱਟੀ ਦੇ 450।
ਆ ਲਓ, ਲੈ ਲਓ ਜਿੰਨਾ ਮਰਜੀ।
ਚੱਕ ਲਓ 450।
12 1200 ਵਾਲੇ ਸੂਟ 450 ਚ।
ਆ ਚੱਕੋ 450 ਰੁਪਏ। ਇੱਕ ਤੋਂ ਇੱਕ ਡਿਜ਼ਾਈਨ ਭਾਜੀ। ਆ ਦੇਖੋ ਪੂਰੇ ਪੰਜਾਬ ਦਾ ਧਮਾਕਾ ਇਦਾਂ ਦੇ ਨਰਾਤਿਆਂ ਦੇ ਧਮਾਕੇ ਸ਼ੁਰੂ ਕਰਦੇ ਭਾਜੀ।
ਹਾਂਜੀ ਹਾਂਜੀ।
ਨਰਾਤੇ ਆ ਗਏ ਮਾਤਾ ਦੇ ਤੇ ਆਪਾਂ ਲਾਤੀ ਸੇਲ 450 ਆ।
ਦੇਖੋ, ਸ਼ਨੀਵਾਰ ਸਵੇਰੇ 9 ਵਜੇ ਆ, ਸਵੇਰੇ 9 ਵਜੇ ਸਾਰੇ ਰਸ਼ ਦੇ ਲਓ ਬਾਹਰ, ਇੱਧਰ ਉੱਧਰ, ਹਜੇ ਤਾਂ ਲੋਕਾਂ ਨੇ ਆਉਣਾ ਆ।
ਪੂਰੇ ਪੰਜਾਬ ਦਾ ਧਮਾਕਾ ਲੈ ਜਾਓ। ਆਹ ਦੇਖ ਲਓ ਪੀਸ, ਮੈਂ ਕਹਿੰਦਾ ਰੂਹ ਖੁਸ਼ ਹੋ ਜਾਏਗੀ।
ਹਾਂ
ਗੱਲਾਂ ਨਹੀਂ ਕਰਦੇ ਭਾਜੀ, ਇਹੀ ਦੁਕਾਨਦਾਰ ਇਹ ਸੂਟ ਇੱਕ ਨਾ ਇੱਕ ਫ੍ਰੀ ਦੇ ਰਹੇ, 2000 ਦੇ ਦੋ ਕਹਿ ਰਹੇ ਆ।
ਹਾਂ,
ਇੱਥੇ ਕਿੰਨੇ? 2000 ਦੇ ਦੋ, ਇੱਥੇ 900 ਦੇ ਦੋ, ਉਹ ਵੀ ਹੈਂਡ ਵਰਕ ਨਾਲ।
ਇੱਥੇ 900 ਦੋ,
ਚੱਕੋ ਜੀ,
450 ਰੁਪਏ ਦਾ ਸੂਟ ਲੈ ਜਾਓ।
ਧਮਾਕੇ ਪਾਤੇ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਫਟਾਫਟ ਆ ਜਾਓ।
ਜਿਹਨੇ ਵਿਆਹ ਸ਼ਾਹੀ ਦਾਜ ਦੇ ਕੱਪੜਾ ਬਾਜ਼ਾਰ 'ਚ ਆ ਕੇ ਤੁਸੀਂ 50,000 ਦਾ ਲੈਣਾ, ਉਹ ਇੱਥੇ 20 22,000 ਦੇ ਦੇਣਾ। ਅਸੀਂ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਦੇ ਦੇਣੀ ਆ।
ਆ ਲਓ ਸੈਲੀਬ੍ਰਿਟੀ ਆਰਟੀਕਲ, ਪਿਓਰ ਮਸਲੀਨ ਦੇ ਸੂਟ, ਚੁੰਨੀਆਂ ਪਿਓਰ ਦੀਆਂ, ਬਾਜੂ ਕੱਢੇ ਹੋਏ, ਦੁਪੱਟੇ ਨਾਲ ਡਿਜ਼ਾਈਨਰ, ਨਾ 995 ਨਾ 1095।
ਹਾਂ ਜੀ,
ਆ ਲਓ ਭਾਜੀ, ਢੇਰਾਂ ਢੇਰ 500,
ਹਾਂਜੀ, 5-500 ਚ ਕਰਦੇ, 5-500 ਦੇ ਵਿੱਚ ਲੈ ਜਾਓ।
ਚੱਕੋ 500 ਰੁਪਏ।
ਮਸਲੀਨ ਦੇ ਸੂਟ ਕਢਾਈਆਂ ਕੱਢੇ 15-1500 ਵਾਲੇ 5-500 ਚ ਕਰਤੇ। ਬਾਜ਼ਾਰ 'ਚ 1500 ਦਾ ਇੱਕ, ਇੱਥੇ 1500 ਦੇ ਤਿੰਨ।
ਆਹ ਦੇਖੋ ਪੀਸ, ਕੰਮ ਦੇਖੋ, ਪਾਰਟੀ ਵੇਅਰ ਸੂਟ ਆਪਾਂ ਕਰਦਾ 600 ਰੁਪਏ ਦਾ, ਮੋਰਾਂ ਦੇ ਨਾਲ ਉੱਡ ਕੇ ਵੀ ਨਹੀਂ ਜਾਊਗਾ ਮੋਰ।
ਦੇਖੋ, ਮੋਰ ਵਾਲੇ ਡਿਜ਼ਾਈਨ ਵੀ 6-600 ਚ ਕਰਤੇ ਆ।
ਆਹ ਦੇਖ ਲਓ ਪੀਸ, ਜਲਵੇ ਧਮਾਕੇ।
ਰੰਗ ਬਹੁਤ ਇਹਦੇ ਵਿੱਚ ਮਿਲ ਜਾਣੇ ਆ।
ਮੈਂ ਕਿਹਾ ਭਾਜੀ ਆ ਜਾਓ ਬਾਬੇ ਦੀ ਹੱਟੀ ਤੇ।
ਦੇਖੋ ਮੋਰ ਆ ਚੱਕ।
ਆਹ ਦੇਖੋ 600-600 ਰੁਪਏ ਖਲਾਰਾ ਪਾਤਾ, 600 ਰੁਪਏ, 600 ਰੁਪਏ।
ਦੇਖੋ, ਫੋਟੋਆਂ, ਬੁਟੀਕਾਂ, ਮਾਡਰਨ ਵਾਲੇ ਪੀਸ ਦੇ ਰਹੇ ਆ 6-600 ਦੇ ਵਿੱਚ।
ਉਹ ਭਾਜੀ ਆ ਪੀਸ ਤਾਂ ਦੇਖੋ, ਰੂਹ ਖੁਸ਼ ਹੋ ਜਾਏਗੀ, ਖੁਸ਼।
ਦਿਲ ਬਾਗੋ ਬਾਗ।
ਮੈਂ ਕਿਹਾ ਨਹੀਂ ਅਰੇ ਧਮਾਕੇ ਪਾਤੇ ਨੇ। 600 ਰੁਪਏ ਦਾ ਸੂਟ ਕਰਤਾ 600 ਰੁਪਏ ਦਾ।
ਲਓ, ਚੱਕ ਲਓ, 600 ਰੁਪਏ ਦਾ ਸੂਟ, ਦੁਪੱਟਾ ਖੁੱਲਾ ਡੁੱਲਾ।
ਆਹ ਦੇਖੋ ਸੂਟ, ਆਹ ਦੇਖੋ ਰੰਗ ਡਿਜ਼ਾਈਨ ਦੇਖੋ ਤੁਸੀਂ, ਚੱਕੀ ਚੱਲੋ।
ਆ ਲਓ, ਚੱਕ ਲਓ।
ਆਹ ਲਓ ਜੀ,
ਮੁੜ ਕੇ ਨਹੀਂ ਮਿਲਣਾ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਚਾਹੇ ਤੁਸੀਂ ਫੇਰੀ ਦਾ ਕੱਪੜਾ ਵੇਚਦੇ ਹੋ, ਚਾਹੇ ਵਿਆਹ ਸ਼ਾਦੀ ਦਾਜ ਦੇ ਕੱਪੜਾ, ਆ ਜਾਓ। ਆ ਲੋਕਾਂ ਦੇ ਫਾਇਦੇ ਹੋ ਰਹੇ, ਤੁਸੀਂ ਵੀ ਕਰਾ ਲਓ।
ਉਹ ਭਾਜੀ, ਆ ਪੀਸ ਦੇਖੋ, ਇੱਧਰ ਆ ਵੀਰੇ, ਨੇੜੇ ਕਰਕੇ ਦਿਖਾ। ਆ ਬਾਜ਼ਾਰ 'ਚ 2500 ਦਾ। ਆ ਲੋ ਬਾਬੇ ਦੀ ਹੱਟੀ ਦਾ ਵੱਡੀ ਸੇਲ, ਵੱਡਾ ਫੇਰਾ। ਇੱਧਰ ਇੱਦਾਂ ਦੇ ਸੂਟ, ਇਦਾਂ ਦੇ ਦੁਪੱਟੇ 5-500 ਕਰਤੇ ਨੇ।
ਅੱਛਾ, 500 ਚ ਹਾਲੇ ਦੇਖੋ, ਪਾਰਟੀ ਵੇਅਰ ਸੂਟ ਵੀ 5-500 ਚ ਲੈ ਜਾਓ।
ਦੇਤਾ। ਆ ਲੋ ਚੱਕੋ 500। ਆ ਚੱਕੋ,
ਗਾਣੇ ਰੁੱਕ ਫਾਲੇ ਮੁੜ ਕੇ ਨਹੀਂ ਮਿਲਣਾ ਹੈ ਰੇਟ।
ਆ ਲੈ ਜਾਓ ਭਾਈ, ਲੈ ਜਾਓ। ਆ ਲੋ ਚੱਕੋ 5-500। ਰੇਟਾਂ ਦਾ ਇਤਿਹਾਸ ਬਣਾਤਾ ਬਾਬੇ ਦੀ ਹੱਟੀ, ਜਲੰਧਰ ਬੱਸ ਅੱਡੇ ਸਾਹਮਣੇ। ਚੱਕੋ 500 ਰੁਪਏ ਹੈ ਜੀ ਬਾਬੇ।
ਸੋ ਜੋ ਅਸੀਂ ਕਹੀ ਜਾਂਦੇ ਆ, ਉਹ ਅਸੀਂ ਦਈ ਜਾਂਦੇ ਆ। ਇੱਧਰ ਵੀ ਆ ਜਾਓ, ਆਹ ਚੈੱਕ ਕਰ ਲਓ, 700, 800, 900 ਵਾਲੇ ਸੂਟ 100-100 ਰੁਪਏ ਚ ਦੇਤੇ ਆ।
ਆ ਦੇਖੋ
ਇੱਧਰ ਦੇ ਤੇ ਜਿਹੜੇ 25-2500 ਵਾਲੇ ਸੂਟ 5-500, 7-7,
5-500 ਬੀਬੀ, 5-500 ਲੈ ਜਾਓ। ਵੱਡੀ ਆਫਰ, ਵੱਡਾ ਧਮਾਕਾ ਬਾਬੇ ਦੀ ਹੱਟੀ ਤੇ ਪਾਤਾ ਰੇਟਾਂ ਦਾ ਪਟਾਕਾ।
ਢੇਰ ਲਾਦਾ ਢੇਰ, ਸੂਟਾਂ ਦਾ ਢੇਰ ਚੱਕ ਲਓ ਬਸ।
ਆਹ ਦੇਖੋ 5-500 ਰੁਪਏ। ਇੱਧਰ ਦੇਖੋ ਸੂਟ, ਇੱਧਰ ਦੁਪੱਟਾ, ਇੱਧਰ ਆਹ ਦੇਖੋ ਸਲਵਾਰ ਦੇ ਪੌਂਚੇ ਕੱਢੇ ਸੂਟ।
ਜਾਲ ਬਣਿਆ ਸੂਟ, ਜੰਗਲ ਸੂਟ।
ਭਾਜੀ ਜੰਗਲ ਸੂਟ, ਸਲਵਾਰ ਦੇ ਪੌਂਚੇ ਬਾਜੂ ਨਾਲ, ਚੁਣੌਂ ਦੀ ਚੁੰਨੀ ਨਾਲ, ਨਾ 2200 ਨਾ 2500, 650 ਦਾ ਸੂਟ।
ਲਓ, ਇਹ 650 ਦਾ ਸੂਟ ਦਿੱਤਾ।
ਆਹ ਚੱਕੋ 650।
ਰੰਗ ਇਹ ਚ ਬਹੁਤ ਸਾਰੇ ਮਿਲ ਜੂਗੇ।
ਬਹੁਤ ਰੇਂਜਾਂ ਮਿਲ ਜਾਣਗੀਆਂ, ਡਿਜ਼ਾਈਨਿੰਗਾਂ ਮਿਲ ਜਾਣਗੀਆਂ।
ਸੋ 30 ਸਤੰਬਰ ਤੱਕ ਆ ਪੂਰਾ ਮਹੀਨਾ ਏਦਾਂ ਹੀ ਫਾਇਦੇ ਕਰਨੇ ਆ। ਆ ਜਾਓ।
ਵੇਚਣ ਲਈ ਕੱਪੜਾ ਲੈਣਾ ਤਾਂ ਵੀ ਆ ਜਾਓ, ਵਿਆਹ ਸ਼ਾਦੀ ਲੈਣਾ ਤਾਂ ਵੀ ਆ ਜਾਓ। ਦੁਕਾਨ ਤੁਹਾਡੀ ਬਾਬੇ ਦੀ ਹੱਟੀ, ਵੱਡੇ ਫਾਇਦੇ। ਮੈਂ ਕਹਿੰਦਾ ਐਦਾਂ ਦੇ ਸੂਟ, ਓਏ ਹੋਏ ਹੋਏ, ਰੱਖਣ ਨੂੰ ਨਹੀਂ ਮਿਲਣੇ ਸੂਟ ਏਦਾਂ ਦੇ। 5-500 ਰੁਪਏ ਕਰਤੇ ਨੇ
ਇਹ ਡੰਮੀਆਂ ਤੇ ਲੱਗੇ ਬਾਜ਼ਾਰਾਂ 'ਚ 15-1500 ਦੇ, ਬਾਬੇ ਦੇ ਦੇ 5-500 ਦੇ।
ਭਾਜੀ। ਪੂਰਾ ਇਤਿਹਾਸ ਬਣਾਵਾਂਗੇ ਕੱਪੜੇ ਦਾ, ਚੈਲੰਜ ਕਰਦੇ ਆ। ਐਦਾਂ ਦੇ ਸੂਟ 5-500 ਦੇਵਾਂਗੇ। ਆਹ ਦੇਖ ਲਓ, ਖੁੱਲਾ ਨਹੀਂ, ਪਹਿਲਾਂ ਹੀ ਲੈ ਲੈਂਦੇ ਆ। ਆਹ ਚੱਕੋ 5-500 ਰੁਪਏ, ਢੇਰ ਲਾਤੇ ਨੇ।
ਸੋ ਤੁਸੀਂ ਆ ਲਓ, ਆ ਜਿੰਨਾ ਮਰਜ਼ੀ ਚੱਕ ਲਓ, ਇੱਕ ਨਾਲ ਦੇ ਬਹੁਤ ਡਿਜ਼ਾਈਨ ਮਿਲ ਜਾਣੇ ਆ।
ਆਲਾ ਮੇਰੀਆਂ ਭੈਣਾਂ ਲਈ ਵਧੀਆ ਸੂਟ, ਗੋਟਾ ਪੱਤੀ ਨਾਲ ਪੱਬ ਦਾ ਕੰਮ ਕੀਤਾ ਹੋਇਆ।
3-3000 ਰੁਪਇਆ ਬਾਜ਼ਾਰ ਚੱਲਦਾ।
ਉਹ ਪੂਰੇ ਪੰਜਾਬ ਦਾ ਚੈਲੰਜ ਆ ਬਾਈ, ਜਿਹਨੇ ਲਾਟਰੀ ਕਮਾਉਣੀ ਹੈ ਨਾ, ਫੇਰਾ ਲੈਣਾ, ਆਲਾ 1000 ਰੁਪਏ ਲੈ ਜਾਓ ਯਾਰ।
ਹਾਂ ਹਾਂ, ਦੇਖੋ ਜਿਹੜੇ ਬਾਜ਼ਾਰ 'ਚ 3-3000 'ਚ ਡੰਮੀਆਂ ਤੇ ਲੱਗ ਕੇ ਸੂਟ, ਬਾਬੇ ਦੀ ਹੱਟੀ ਦੇ 1-1000 'ਚ ਪਹੁੰਚਾਂ ਦੇ ਵੀ ਕੰਮ, ਬਾਜੂ ਕੰਮ, ਗਲੇ ਦੇ ਕੰਮ।
ਉਹ ਗੱਲਾਂ ਨਹੀਂ ਕਰਦੇ ਭਾਜੀ, ਵੱਡਾ ਫੇਰਾ ਦੇ ਰਹੇ ਆ, ਨਾਲੇ ਭੈਣਾਂ ਭਰਾਵਾਂ ਦੇ ਵਿੱਚ ਬਹਿ ਕੇ ਵੀਡੀਓ ਬਣਾ ਰਹੇ ਆ ਵੀ ਚੀਜ਼ਾਂ ਲਾਂਗੇ ਹਜ਼ਾਰ ਹਜ਼ਾਰ ਰੁਪਏ ਚ, ਸੌਦੇ ਕਰਾ ਲਾਂਗੇ ਵੱਡੇ ਫੇਰੇ।
ਹਾਂ,
ਆ ਲੋ 1000 ਰੁਪਏ ਦਾ ਗਲਾਸ ਸ਼ੁਰੂ।
ਆਹ ਦੇਖੋ, ਆਹ ਪਾਰਟੀ ਵੇਅਰ ਚੀਜ਼ਾਂ ਤੁਹਾਨੂੰ ਦੇ ਰਹੇ ਆ, ਲੈ ਜਾਓ 1-1000 ਰੁਪਏ 'ਚ।
ਆਹ ਦੇਖ ਲਓ ਗਲਾਸ ਦੇ ਸੂਟ ਪਿਓਰ ਹੈਂਡ ਵਰਕ ਨਾਲ ਹਜ਼ਾਰ ਹਜ਼ਾਰ ਰੁਪਏ ਕਰਤੇ ਆ
ਹਾਂਜੀ, ਸੋ ਵੱਡੇ ਫਾਇਦੇ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਆ ਜਾਓ।
ਬਾਈ। ਜਲਦੀ ਕਰੋ। ਇਹ ਲੋ ਬਰਬਰੀ ਦਾ ਸੂਟ ਵੀ 1000 ਰੁਪਏ ਕਰਤਾ ਬਾਈ, 2500 ਦਾ ਪੀਸ। ਆਹ ਦੇਖ ਲਓ ਸੂਟ, ਇੱਕ ਤੋਂ ਇੱਕ ਨਜ਼ਾਰਾ, ਇੱਕ ਤੋਂ ਇੱਕ ਵੱਡਾ ਫੇਰਾ। ਮੈਂ ਕਹਿੰਦਾ ਗਰੰਟੀ ਚੈਲੰਜ ਨਾਲ। ਇਹ ਲਓ 800 ਰੁਪਏ ਲੈ ਜਾਓ।
ਦੇਖੋ, ਤੁਸੀਂ ਦੇਣ ਲੈਣ ਕਰਨਾ, ਤੁਸੀਂ ਦਾਜ ਬਰੀ ਬਣਾਉਣੀ ਆ, ਤੁਹਾਡੇ ਵੱਡੇ ਫਾਇਦੇ। ਇੱਥੇ 100 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, ਭਾਵੇਂ 10,000 ਤੱਕ ਲੈ ਜਾਓ ਤੁਸੀਂ।
ਆਹ ਦੇਖੋ ਭਾਜੀ ਸੂਟ 800 ਰੁਪਏ ਦਾ ਸੂਟ ਭਾਜੀ। ਚੀਜ਼ਾਂ ਦੇਖ ਲਓ ਨੇੜੇ ਕਰਕੇ, ਵੱਡੇ ਫੇਰੇ।
2200, 2400, 2500, ਪਰ ਇੱਥੇ 800 ਚ ਦਵਾਂਗੇ ਇਹ ਸੂਟ ਤੁਹਾਨੂੰ।
ਆਹ ਦੇਖੋ ਪੀਸ, ਮੈਂ ਕਹਿੰਦਾ ਮਿਲਣਾ ਵੀ ਨਹੀਂ ਦੇ ਸਕਦੀਆਂ ਇਸ ਰੇਟ ਤੇ ਤਾਂ। ਐਦਾਂ ਦਾ ਪੀਸ ਔਰਗੈਂਜ਼ਾ ਦੇ ਉੱਪਰ 1000 ਰੁਪਏ ਕਰਤਾ ਹੈਂਡ ਵਰਕ ਨਾਲ।
ਸੋ ਦੇਖੋ, ਉਧਰ ਰਸ਼ ਹੋਰ ਵਧੀ ਜਾਂਦਾ ਕਿਉਂਕਿ ਲੋਕ ਦੂਰੋਂ ਦੂਰੋਂ ਆਈ ਜਾਂਦੇ ਆ, ਲੋਕਾਂ ਨੂੰ ਪਤਾ ਵੀ ਬਾਬੇ ਦੇ ਹੱਟੀ ਦੇ ਫਾਇਦੇ ਆ।
ਆਹ ਦੇਖੋ ਪੀਸ, ਕੰਮ ਦੇਖੋ, ਪੱਫ ਦਾ ਕੰਮ ਕੀਤਾ ਹੋਇਆ। ਐਦਾਂ ਦਾ ਦੁਪੱਟਾ ਜਿਹੜਾ ਬਾਜ਼ਾਰ 'ਚ 3000 3500 ਦਾ ਸੂਟ, ਐ ਲੋ 1000 ਰੁਪਏ ਕਰਤਾ।
ਆਹ ਦੇਖੋ, ਪਹੁੰਚਾਂ ਦੇ ਵੀ ਕੰਮ, ਹੈਵੀ ਚੀਜ਼ਾਂ 1000 ਰੁਪਏ ਚ ਦੇਵਾਂਗੇ।
ਸਲਵਾਰ ਦੇ ਪਹੁੰਚੇ ਨਾਲ ਕਰ। ਆਹ ਦੇਖੋ ਪੀਸ ਭਾਜੀ, 700 ਰੁਪਏ 'ਚ ਲੈ ਜਾਓ ਹੈਂਡ ਵਰਕ ਨਾਲ, 700 ਚ ਕਰੇਬ ਦਾ ਸੂਟ।
ਆਹ ਦੇਖੋ, 2-2000 ਰੁਪਈਆ ਬਾਜ਼ਾਰਾਂ 'ਚ ਇਹ, ਇੱਥੇ 700-700 ਚ।
ਆਹ ਦੇਖੋ ਪੀਸ, ਜਲਵਾ ਧਮਾਕਾ, ਵੱਡਾ ਫਾਇਦਾ। ਬਾਜ਼ਾਰ 'ਚ 4000 ਦਾ, ਇੱਥੇ 1500 ਦਾ। ਇੰਨਾ ਹੈਵੀ ਸੂਟ ਨਾਲ ਦੁਪੱਟਾ
ਆਹ ਦੁਪੱਟਾ ਵੀ ਚੈੱਕ ਕਰ ਲਓ ਨਾਲ, 1500।
1500 ਚ ਨਾਲੋਂ ਨਾਲ ਚਲਾ ਵੀ ਜਾਂਦਾ ਭਾਜੀ, ਰੁਕਦਾ ਨਹੀਂਗਾ।
ਹਾਂ,
ਆਹ ਦੇਖੋ ਪੀਸ, ਓਏ ਹੋਏ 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 ਹੋਏ, ਬੁਲਬੁਲ ਦੇ ਬੱਚੇ ਭਾਜੀ ਇੰਨੇ ਸੱਚੇ, ਐਦਾਂ ਦੇ ਦੁਪੱਟੇ ਸਜਾ ਤੇ ਆਪਾਂ 15-1500 ਰੁਪਏ ਭਾਜੀ ਦੇਤਾ।
ਬੁਲਬੁਲ ਦੇ ਬੱਚੇ। ਹਾਂਜੀ, ਅੱਛਾ 1500 ਦਿੱਤਾ ਇਹ।
ਇਹ ਲੋ ਫੜੋ, 4000 ਦਾ ਪੀਸ 1500, ਹੈਵੀ ਹੈਂਡ ਵਰਕ ਨਜ਼ਾਰੇ 1500 ਚ ਭਾਜੀ ਸੇਲ ਲਾਤੀ, ਲੈ ਜਾਓ ਬਾਈ, ਏਦਾਂ ਦਾ ਮੌਕਾ ਹੁਣ ਨਹੀਂ ਆਉਣਾ ਦੁਬਾਰਾ।
ਇਹ 4000 ਦਾ ਪੀਸ ਸੀ 1500 ਚ।
ਇਹ ਮੇਰਾ ਚੈਲੰਜ ਹੈ, ਬਹੁਤ ਵੱਡਾ ਫਾਇਦਾ ਐਤਵਾਰ ਤੋਂ ਸ਼ੁਰੂ ਹੋ ਗਿਆ ਜੀ। ਐਦਾਂ ਦਾ ਸੂਟ 1500।
ਦੇਖੋ, ਜਿੰਨੇ ਸੂਟ ਖੋਲੇ ਸਾਰੇ ਵਿਕ ਗਏ, ਮਤਲਬ ਨਾਲ ਨਾਲ ਹੀ ਜਾਈ ਜਾਂਦੇ ਆ, ਪਰ ਟੈਨਸ਼ਨ ਲਓ, ਇਦਾਂ ਦੀਆਂ ਚੀਜ਼ਾਂ ਹੋਰ ਬਹੁਤ ਆ।
ਆਹ ਦੇਖ ਲਓ, ਆਹ ਲੋ ਭਾਜੀ ਪੀਸ, ਮੈਂ ਕਹਿੰਦਾ ਰੂਹ ਖੁਸ਼ ਹੋ ਜਾਏਗੀ। ਆ ਪਿਓਰ ਸਿਲਕ ਦਾ ਸੂਟ ਦੁਪੱਟਾ ਨਾਲ ਧਮਾਕੇਦਾਰ 1500।
ਲਓ 15-1500 ਚ ਲੈ ਜਾਓ, ਇਹਦੇ ਨਾਲ ਦੇ ਡਿਜ਼ਾਈਨ ਹੋਰ ਬਹੁਤ ਆ। ਆ ਜਾਓ ਛੇਤੀ, ਫਾਇਦੇ ਵੱਡੇ ਕਰਾਂਗੇ।
ਆਹ ਦੇਖੋ ਭਾਜੀ ਪੀਸ, ਪਿਓਰ ਬਰਬਰੀ ਦਾ ਸੂਟ। ਆ ਦੁਪੱਟਾ ਦੇਖੋ, ਲਾਈਟਾਂ ਮਾਰਦਾ ਪੂਰੀਆਂ ਲਾਈਟਾਂ, 1500 ਚ ਕਰਤਾ ਜੀ। ਐ ਲੋ ਪਿਓਰ ਨੈਚੁਰਲ ਕਰੇਬ ਦਾ ਸੂਟ ਜਿਹੜਾ ਕੁਆਲਿਟੀ ਦੇ ਨਾਲ ਹੈ।
ਹਾਂਜੀ
ਠੀਕ ਹੈ ਜੀ, ਇੱਕ ਨੰਬਰ ਕੁਆਲਿਟੀ, ਇੱਕ ਨੰਬਰ ਧਮਾਕਾ।
ਜੀ, ਹਾਂਜੀ,
ਆ ਪੀਸ ਨੇੜੇ ਕਰਕੇ ਦਿਖਾ ਦੇ ਬਾਈ, ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ ਬਾਈ 1000 ਰੁਪਏ ਚ ਨੈਚੁਰਲ ਕਰੇਬ।
ਨਹੀਂ ਦੇ ਹੋਣਾ ਕਿਸੇ ਤੋਂ, ਨਹੀਂ ਦੇ ਹੋਣਾ। ਇਸ ਲਈ ਕਹਿੰਦੇ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ। ਆਹ ਦੇਖੋ ਚੀਜ਼ਾਂ, ਪਹਿਲੀ ਗੱਲ ਤਾਂ ਇਦਾਂ ਦੀਆਂ ਵੈਰਾਈਟੀਆਂ ਨਹੀਂ ਮਿਲਣੀਆਂ ਕਿਤੇ।
ਆਹ ਦੇਖੋ, ਐਦਾਂ ਦੇ ਸੌਦੇ ਮਿਲਣੇ ਨਹੀਂ ਕਿਤੇ ਭਾਜੀ, 1500 ਚ ਕਰਤਾ ਜੀ।
ਜੇ ਕਿਤੇ ਉਹ ਮਿਲ ਗਿਆ ਤਾਂ ਇਹੀ 4-4 ਹਜ਼ਾਰ ਚ, ਪਰ ਅਸੀਂ ਦੇਣਾ 1500 ਚ।
ਆਹ ਲੋ 1000 ਰੁਪਏ ਚ ਔਰਗੈਂਜ਼ਾ ਦਾ ਸੂਟ ਦੁਪੱਟਾ ਹੈਵੀ ਹੈਂਡ ਵਰਕ ਨਾਲ, ਮੋਤੀ ਪਰੋਹੇ ਸੂਟ ਤੇ ਜੀ।
ਕੁੜੀਆਂ ਚਿੜੀਆਂ ਵਾਲੇ ਸੂਟ ਦੇਈ ਜਾਂਦੇ, ਕੁੜੀਆਂ ਚਿੜੀਆਂ ਵਾਲੇ ਸੂਟ ਅਸੀਂ।
ਆਹ ਦੇਖੋ ਨਾਲੋਂ ਨਾਲ, ਆਹ ਲੋ 800 ਰੁਪਏ ਚ ਲੈ ਜਾਓ, 800 ਰੁਪਏ ਚ।
ਲਓ ਰੇਟ ਹੋਰ ਘਟ ਗਿਆ, 800-800 ਚ ਕਰਤੇ ਆਹ ਸੂਟ।
ਭਾਜੀ ਚੀਜ਼ਾਂ ਦੇਖੋ ਤੁਸੀਂ, ਨੈਚੁਰਲ ਕਰੇਬ, ਪਿਓਰ ਕਰੇਬ ਦੇ ਸੂਟ, ਐਦਾਂ ਦੇ ਹੈਵੀ ਹੈਂਡ ਵਰਕ ਵਾਲੇ।
ਹਾਂਜੀ
ਭਾਜੀ ਕੰਮ ਦੇਖ ਲਓ ਕੀਤਾ ਹੋਇਆ।
ਜੀ,
ਆਹ ਦੇਖੋ ਬਾਜੂ ਪਹੁੰਚੇ ਨਾਲ ਕੱਢੇ ਹੋਏ, ਇਹ ਸਲਵਾਰ ਦੇ ਪਹੁੰਚੇ, ਇੱਧਰ ਬਾਜੂ, ਇਹੀ ਡਿਜ਼ਾਈਨਰ ਪੀਸ 2500 ਦਾ, ਇੱਥੇ 1500 ਦਾ।
ਡਿਜ਼ਾਈਨ ਚੈੱਕ ਲਓ, 1500 ਚ ਇਹ ਵੀ ਦੇਵਾਂਗੇ ਤੁਹਾਨੂੰ।
ਠੀਕ ਹੈ ਜੀ, ਇੱਕ ਤੋਂ ਇੱਕ ਜਲਵਾ ਲਓ, ਜਲਦੀ ਜਲਦੀ ਆ ਜਾਓ ਬਾਬੇ ਦੀ ਹੱਟੀ ਤੇ ਐਦਾਂ ਦੇ ਫਾਇਦੇ ਲੈਣ ਲਈ। ਇਹ ਸੂਟ, ਇਹ ਦੁਪੱਟਾ 1000 ਰੁਪਏ ਕਰਤਾ ਹੈ।
ਦੇਖੋ, ਅੱਜ ਸ਼ਨੀਵਾਰ ਤੇ ਕੱਲ ਐਤਵਾਰ, ਇਹਦਾ ਰਿਕਾਰਡ ਟੁੱਟਣੇ ਟੁੱਟਣੇ ਆ, ਪਰ ਉਸ ਤੋਂ ਇਲਾਵਾ ਪੂਰਾ ਹਫਤਾ ਵੱਡੇ ਫਾਇਦੇ ਨਰਾਤਿਆਂ 'ਚ ਆ ਜਾਓ।
ਭਾਜੀ, ਪੂਰੇ ਨਵਰਾਤਰਿਆਂ 'ਚ ਵੱਡੀ ਸੇਲ, ਪਰ ਜੋ ਕੱਲ ਆਣਗੇ ਉਹ ਵੱਡਾ ਫਾਇਦਾ ਲੈਣਗੇ। ਐਦਾਂ ਦੇ ਬਾਜੂ, ਐਦਾਂ ਦਾ ਗਲਾ, ਐਦਾਂ ਦੇ ਸਲਵਾਰ ਦੇ ਪਹੁੰਚੇ।
4500।
1500 ਭਾਜੀ, 1500।
ਲਓ, ਜਿਹੜੇ ਬਾਜ਼ਾਰ 'ਚ 4500 ਦਾ ਇੱਕ ਆ, ਇੱਥੇ 4500 ਦੇ ਤਿੰਨ 15 1500 ਦੇ ਵਿੱਚ ਕਰਤੇ ਏਡੇ ਹੈ
ਭਾਜੀ ਹਲੋ, 7-7 8-8 ਹਜ਼ਾਰ ਵਾਲਾ ਸੂਟ 2000 ਰੁਪਏ। ਆ ਲੋ ਚੁੰਨੀ ਨਾਲ।
ਜੀ।
ਆ ਦੇਖੋ ਪੀਸ ਇੱਕ ਤੋਂ ਇੱਕ। ਆ ਲੋ, ਪੂਰੇ ਪੰਜਾਬ ਦਾ ਧਮਾਕਾ। ਆ ਲੋ 2000 ਰੁਪਏ।
ਦੇਖੋ, ਸੂਟ ਦਾ ਖੁੱਲਣੇ ਨਹੀਂ ਦਿੰਦੇ, ਨਾਲ ਨਾਲ ਹੀ ਚੱਲੀ ਜਾਂਦਾ ਕੰਮ।
ਇਹ ਖੁੱਲਦਾ ਬਾਅਦ ਚੋਂ, ਰੁਲਦਾ ਪਹਿਲਾਂ ਵੇਚ। ਹਾਂਜੀ, ਬਾਬੇ ਕੋਲ। ਆਹ ਦੇਖੋ ਪੀਸ, ਆਹ ਦੇਖੋ ਦੁਪੱਟਾ।
ਹਾਂਜੀ,
ਆਹ ਦੇਖੋ, 2-2000 ਰੁਪਏ ਕਰਤਾ। 8-8 ਹਜ਼ਾਰ ਵਾਲਾ ਸੂਟ 2-2000 ਰੁਪਏ ਕਰਤਾ, ਦੇ ਦੇਣਾ ਭਾਜੀ।
2000 ਰੁਪਏ ਚ ਕਰਤਾ ਇਹ।
ਓਏ ਹੋਏ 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 ਹੋਏ, ਆ ਇੱਧਰ ਦਿਖਾ।
ਉਹ 8-8 ਹਜ਼ਾਰ ਵਾਲੇ ਸੂਟ 2-2000 ਚ ਖੁੱਲਣੇ ਦਿੰਦੇ।
ਆ ਲੈ ਜਾਓ 2-2000 ਰੁਪਏ।
ਲੈ ਜਾਓ।
ਐਦਾਂ ਦੇਖੋ ਸੌਦੇ।
ਹਾਂਜੀ
ਆ ਲਓ 8500 ਰੁਪਏ ਦਾ ਸੂਟ, ਚੈਲੰਜ ਕਰਦੇ ਆ 8500 ਦਾ। ਆ ਲਓ 2000 ਰੁਪਏ ਚ ਲੈ ਜਾਓ।
ਹਾਂਜੀ, ਦੁਪੱਟੇ ਵੀ ਨਾਲ ਹੈਵੀ, ਬਾਜੂ ਵਰਕ, ਘੇਰੇ ਫਰੰਟ।
ਆ ਚੱਕੋ ਪੀਸ,
65 6500, 7-7 ਹਜ਼ਾਰ ਵਾਲੇ ਸੂਟ 2-2000 ਚ।
ਆ ਦੇਖ ਲਓ ਤੁਹਾਡੇ ਸਾਹਮਣੇ, ਇੱਕ ਅੱਧਾ ਸੂਟ ਨਹੀਂ, ਪੂਰੀ ਦੁਕਾਨ ਦੀ ਸੇਲ ਲਾਤੀ ਹੈ। ਰੇਟਾਂ ਦੇ ਧਮਾਕੇ ਪਾ ਕੇ ਪਟਾਕੇ ਕਰਦੇ ਆ, ਦੇਖ ਲਓ ਭਾਜੀ।
ਲੈ ਜਾਓ ਜਿੰਨਾ ਮਰਜ਼ੀ ਕੱਪੜਾ।
ਉਹ ਮੈਂ ਕਹਿੰਦਾ ਐਦਾਂ ਦੇ ਸੂਟ ਨਹੀਂ ਮਿਲਣੇ।
ਹਾਂਜੀ,
ਓਏ ਹੋਏ ਹੋਏ ਹੋਏ, ਘੇਰਾ ਦੇਖੋ।
ਇਹ ਵਿਆਹ ਸ਼ਾਦੀ ਦਾਜਪੁਰੇ ਵਾਲੇ ਸੂਟ ਆ ਜਿਹੜੇ ਤਿੰਨ ਤਿੰਨ ਗੁਣਾ ਰੇਟ ਘੱਟ।
ਓਏ ਹੋਏ ਹੋਏ ਹੋਏ, ਆਹ ਦੇਖੋ ਪੀਸ, ਆਹ ਚੁੰਨੀ ਨਾਲ। ਆਏ ਹਾਏ ਹਾਏ ਹਾਏ, ਮੈਂ ਕਹਿੰਦਾ ਤਾਂਬਾ ਰੰਗੀ ਸੂਟ ਆ ਗਿਆ। ਓਏ ਹੋਏ ਹੋਏ, ਭੈਣਾਂ ਸਾਡੀਆਂ ਗੋਲਡ ਸੂਟ ਤਾਂਬਾ ਰੰਗੀ, ਕੀ ਬਾਤ ਹੈ।
ਹਾਂ ਹਾਂਜੀ,
ਆਹ ਸ਼ਗਨਾਂ ਵਾਲਾ ਸਾਸੂ ਮਾਂ ਵਾਲਾ ਸੂਟ ਆ ਗਿਆ ਜੀ। ਹਾਂਜੀ, 2000 ਭਾਜੀ, 100 ਰੁਪਏ ਤੋਂ ਲੈ ਕੇ 2000 ਤੱਕ ਨੇਰੀਆਂ ਬਣਤੀਆਂ।
ਇਹ ਤਾਂ ਹੋਊਗਾ 3500 ਦਾ ਸੂਟ ਇਹ 2000 ਚ।
ਵੱਡੇ ਫਾਇਦੇ, ਵੱਡੇ ਧਮਾਕੇ ਕਰਨ ਚੱਲੇ ਆ। ਆਹ ਦੇਖੋ ਹਲਦੀ ਵਾਲਾ ਸੂਟ ਆ ਗਿਆ, ਹਲਦੀ ਵਾਲਾ, ਹਲਦੀ ਫੰਕਸ਼ਨ, ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ, 2000, 2000, 2000।
ਹਾਂਜੀ, 2000। ਦੇਖੋ, ਇੰਨੀ ਵੈਰਾਈਟੀ ਖੋਲਦੀ, ਜਿਹੜਾ ਮਰਜ਼ੀ ਇਹ ਤੇ ਸੂਟ ਲੈ ਲਓ, 2-2000 ਦੇਣਾ।
ਭਾਜੀ ਸਭ ਤੋਂ ਵੱਡਾ ਫਾਇਦਾ, ਵੱਡਾ ਫਾਇਦਾ। ਓਏ ਹੋਏ ਹੋਏ, ਦੇਸੀ ਘਿਓ ਇੱਕ ਹੋਰ ਆ ਗਿਆ ਜੀ ਭਾਜੀ, ਪਿਓਰ ਕਰੇਬ ਡਿਜੀਟਲ। ਹਾਏ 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 ਹਾਏ, ਆ ਤਾਂ ਗੱਲ ਹੀ ਬਣ ਗਈ। ਚੁੰਨੀ ਫੁੱਲ ਪਿਓਰ ਦੀ। ਆ ਲੋ 1300 ਰੁਪਏ ਚ ਲੈ ਜਾਓ।
ਲਓ, 1300 ਚ ਕਰਤਾ, ਮੈਨੂੰ ਲੱਗਾ 2000 ਦਾ ਹੋਣਾ ਇਹ।
ਆਹ ਦੇਖੋ ਲੈਸਾਂ ਵਾਲਾ ਸੂਟ 1300। ਐਦਾਂ ਐਦਾਂ ਓਏ,
ਆਹ ਦੇਖੋ, ਸੂਟ ਖੁੱਲਣਾ ਹੀ ਨਹੀਂ ਦਿੰਦੇ ਪਹਿਲਾਂ ਹੀ।
ਆ ਲੋ 1300। ਉਹ ਭਾਜੀ ਪੂਰੇ ਪੰਜਾਬ ਦੀ ਗਰੰਟੀ।
13 13 ਆਹ ਕਹਿੰਦੇ ਦੋਨੇ ਫੜਾ ਦਿਓ। ਆਹ ਲਓ,
ਆਏ ਹਾਏ ਹਾਏ, ਉਹ ਬੀਬੀ ਗਈ। ਓਏ ਹੋਏ ਹੋਏ, ਆ ਚੱਕੋ, ਆ ਲੋ।
ਆਹ ਦੇਖੋ ਪੀਸ, ਮੈਂ ਕਹਿੰਦਾ ਓਏ ਹੋਏ ਹੋਏ ਹੋਏ, ਕਮਾਲ ਹੀ ਕਰਤੀ। ਆਹ ਸੂਟ ਤਾਂ ਬੱਲੇ ਬੱਲੇ ਆ, ਪਿਓਰ ਕਰੇਬ ਦਾ ਸੂਟ। ਓਏ ਓਏ ਲੜਨ ਨਹੀਂ।
ਉਹ ਦੇਖੋ, ਸੂਟ ਨਹੀਂ ਖੁੱਲਣ ਦਿੰਦੇ, ਤੁਸੀਂ ਚੈੱਕ ਕਰ ਲਓ ਕਿੱਧਰ ਧਿਆਨ ਆ, ਵੈਰਾਈਟੀਆਂ ਨਾਲ ਦੀ ਨਾਲ ਦੇਈ ਜਾਂਦੇ ਆ।
ਆਹ ਦੇਖੋ ਪਿਓਰ ਕਰੇਬ, 1300, 1300 ਭਾਜੀ।
ਇਹ ਵੀ 1300। ਲਓ ਦੇਖੋ, ਜਿੰਨੇ ਖੋਲ ਤੇ ਸਾਰੇ ਹੀ ਦੇ ਤੇ, ਰੱਖਿਆ ਹੀ ਕੋਈ ਨਹੀਂ।
ਆਹ ਦੇਖੋ 1300, 1300 ਭਾਜੀ, 1300।
ਆਹ ਦੇਖੋ 13 1300 ਚ ਰੰਗ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਮੈਂ ਕਹਿੰਦਾ ਆਹ ਰੰਗ ਸੱਚੀ ਸੌ ਲੱਗੇ ਭਾਜੀ, ਕਮਾਲ ਹੀ ਕਰਤੀ ਹੈਂ।
ਕਿਹੜੀ ਵੱਡੇ ਮਹਾਰਾਜ ਦੀ।
ਆਏ ਹਾਏ ਹਾਏ ਹਾਏ, 1300 ਚ ਐਦਾਂ ਦਾ ਰੰਗ। ਓਏ ਓਏ, ਪਾੜਤਾ ਪਾੜਤਾ, ਆ ਲੈ ਜਾਓ।
ਆਹ ਦੇਖੋ, ਫਸ ਗਿਆ ਪੇਚਾ, ਫਸ ਗਿਆ ਪੇਚਾ, ਫਸ ਗਿਆ ਸੂਟਾਂ ਪਿੱਛੇ। ਇਹ ਕੌਣ ਲੈ ਗਿਆ? ਇੱਧਰ ਆ ਗਿਆ।
ਆਹ ਦੇਖੋ, ਆਹ ਦੇਖੋ, ਆਏ ਹਾਏ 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 ਹਾਏ, ਆਹ ਛੱਡਣਾ ਨਹੀਂ ਸੂਟ ਦੀਦੀ।
ਆਹ ਖੋਲੋ ਜੀ, ਆਹ ਖੋਲੋ,
ਓਏ ਹੋਏ ਹੋਏ, ਆ ਲੋ ਚੱਕੋ 1300, ਚੱਕੋ 1300, ਆ ਲੈ ਜਾਓ 1300।
ਆਹ ਵੀ ਲੈ ਜਾਓ 1300। ਆਹ ਦੇਖੋ 13 1300 ਦੇ ਵਿੱਚ ਕਰਤੀਆਂ ਕਮਾਲਾਂ।
ਆਹ ਦੇਖੋ ਭਾਜੀ, ਸ਼ਿਮਰ ਦਾ, ਪਿਓਰ ਸ਼ਿਮਰ ਦਾ ਸੂਟ।
ਹਾਂਜੀ,
ਜਿਹਨੇ ਇਹ ਨਹੀਂ ਲਿੱਤਾ ਉਹਨੇ ਕੁਝ ਨਹੀਂ ਲਿੱਤਾ, ਕਿਉਂਕਿ ਆਪਾਂ ਰੇਟ ਦੇ ਦਿੱਤਾ 1500। ਆ ਲੋ ਕਰਤਾ ਦੇਤਾ ਜੀ।
1500 ਚ ਕਰਤਾ ਸਿਮਰ ਦੇ ਸੂਟ।
ਆਹ ਦੇਖੋ ਸੂਟ, ਆਏ ਹਾਏ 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 ਹਾਏ, ਕਮਾਲ ਹੀ ਕਰਤੀ ਹੈ। ਮੈਂ ਕਹਿੰਦਾ ਐਦਾਂ ਦਾ ਪੀਸ। ਆ ਲੋ ਚੱਕੋ, ਪਿਓਰ ਖੀਨ ਖਾਬ, ਪਿਓਰ ਦੇਸੀ ਘਿਓ ਭਾਜੀ, 1500।
ਆਹ ਇੱਕ ਹੋਰ ਆ ਗਿਆ, ਕਹਿੰਦੇ ਆ ਵੀ ਖੋਲ ਦਿਓ।
ਆ ਵੀ ਦਾਂਗੇ, ਆ ਪਹਿਲਾਂ ਦਾਂਗੇ। ਆਏ ਹਾਏ ਹਾਏ, ਆ ਲੋ ਕੰਟਰਾਸਟ ਸਲਵਾਰ, ਕੰਟਰਾਸਟ ਦੁਪੱਟਾ, 1500। ਆ ਲੋ ਪੀਸ ਭਾਜੀ, ਸੂਟ ਦੇਖ ਲਓ ਇੱਕ ਵਾਰੀ ਦੁਬਾਰਾ ਦੇਖ ਲਓ ਭੈਣ ਜੀ, ਇੱਧਰ ਆਹ ਸੂਟ ਦੇਖ ਲਓ।
ਦੇਖ ਲਈ, ਰੇਟ ਦੱਸੋ।
ਓਏ ਹੋਏ, 700 ਦਾ।
ਇਹਦਾ ਰੇਟ ਸੁਣਦੇ ਨਹੀਂ, ਪਹਿਲਾਂ ਹੀ ਫੜ ਲੈਂਦੇ ਆ।
ਤਾਂ ਹੀ ਤਾਂ ਗਿਆ ਮੈਂ। ਬਾਕੀ ਜਲਦੀ ਕਰੋ, ਆਜੋ ਬਾਬੇ ਦੇ ਹੱਟੀ ਤੇ। ਵੱਡੇ ਫਾਇਦੇ ਰਸ ਤੁਹਾਡੇ ਸਾਹਮਣੇ। ਕਿਉਂ ਮੈਂ? ਕਿਉਂਕਿ ਭੈਣਾਂ ਭਰਾਵਾਂ ਨੂੰ ਸਸਤਾ ਮਿਲਦਾ, ਸਾਰੇ ਸਮਝਦਾਰ ਨੇ। ਆਜੋ, ਨੰਬਰ 9888804723, ਬਾਬੇ ਦੀ ਹੱਟੀ, ਜਲੰਧਰ ਬੱਸ ਅੱਡੇ ਸਾਹਮਣੇ।
ਆਹ ਦੇਖੋ, ਸੂਟ ਦਾ ਰੇਟ ਦੱਸਿਆ ਨਹੀਂ, ਸਾਰੇ ਕਹਿੰਦੇ ਦੇ ਦਿਓ, ਦੇ ਦਿਓ, ਦੇ ਦਿਓ।
4500 ਦਾ ਸੂਟ ਹੈ ਪਿਓਰ ਕਰੇਪ ਤੇ, 1500 ਕਰਤਾ।
1500 ਚ 4500 ਵਾਲਾ ਸੂਟ ਆ ਚੁੱਕੋ, ਦੇਤਾ।
13
ਸੋ ਛੇਤੀ ਆ ਜਾਓ, ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ, ਜਲੰਧਰ ਸ਼ਹਿਰ।
ਉਧਰ।
ਕੈਮਰਾ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ ਸਾਹ, ਡੀਬੀ ਜਲੰਧਰ।